ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਅੱਜ ਫੇਰ 500 ਵਾਲੇ ਲੈ ਕੇ ਆਏ ਆ। ਕੈਮਰਿਕ ਕਾਟਨ ਦੇ ਸੂਟ ਹੋਣਗੇ, ਪਿਓਰ Ak Tex ਦੇ। ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ, ਭੈਣ ਭਰਾਵਾਂ ਨੂੰ, ਪਲੀਜ਼ ਚੈਨਲ ਤੇ ਨਵੇਂ ਆਉਂਦੇ ਹੁੰਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਹੈ ਜਿਹੜੀ ਬਹੁਤ ਜ਼ਿਆਦਾ ਲੋੜ ਹੈਗੀ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ ਤੇ ਵੀਡੀਓ ਨੂੰ ਅੱਗੇ ਆਪਣੇ ਨਾਲ ਦੇ ਹੋਰ ਭੈਣਾਂ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਉਹ ਵੀ ਆਪਣੀ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਦੇਖ ਸਕਣ ਤੇ ਸੋਹਣੇ ਸੋਹਣੇ ਸੂਟਾਂ ਲਈ ਆਪਾਂ ਨੂੰ ਘਰ ਬੈਠੇ ਆਰਡਰ ਕਰਦੇ ਰਹਿਣ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਬਾਤ ਕਰਦੇ ਹਾਂ, ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਈਏ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈ ਸਕਦੇ ਹੋ, ਕਿਸੇ ਵੀ ਪ੍ਰਕਾਰ ਦਾ ਸੂਟ ਆ ਜਿਹੜਾ ਡਨ ਕਰ ਸਕਦੇ ਹੋਗੇ। ਬਾਕੀ ਕਈ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਵੀ ਤੁਸੀਂ ਕਿੱਥੇ ਹੋ, ਹਾਂ ਕਿਹੜੀ ਜਗ੍ਹਾ ਤੋਂ। ਦੇਖੋ ਜੀ, ਸਾਡਾ ਨੀਅਰ Rara Sahib ਪੈਂਦਾ ਗਾ ਸਾਨੂੰ, ਪਿੰਡ ਸਾਡਾ ਹੈਗਾ ਗਾ ਜੀਰਖ। ਕੋਈ ਵੀ ਮੇਰੀ ਲਾਗੇ ਤਾਗੇ ਤੋਂ ਭੈਣ ਆ ਘਰ ਆਉਣਾ ਚਾਹੁੰਦੀ ਆ, ਉਹ ਫੋਨ ਤੇ ਮੈਨੂੰ ਮੈਸੇਜ ਕਰਕੇ ਫੁੱਲ ਡਿਟੇਲ ਦੇ ਕੇ ਆਪਣੇ ਨਾਲ ਕੰਟੈਕਟ ਕਰਕੇ ਘਰ ਆ ਸਕਦੇ ਨੇ। ਬਹੁਤ ਜ਼ਿਆਦਾ ਕਸਟਮਰ ਆਪਣੇ ਕੋਲ ਇੱਦਾਂ ਦੇ ਹੈਗੇ ਵੀ ਨੇ ਜਿਹੜੇ ਆਪਣੇ ਕੋਲੇ ਘਰ ਆਉਂਦੇ ਨੇ ਰੈਗੂਲਰ। ਅੱਜ ਵਾਲਾ ਫਸਟ ਸੂਟ ਜਿਹੜਾ ਰਹਿਣ ਵਾਲਾ ਗਾ Ak Tex ਦਾ ਰਹਿਣ ਵਾਲਾ ਗਾ। ਇਹਦੀ ਡਿਜ਼ਾਈਨਿੰਗ ਇੱਦਾਂ ਦੀ ਆਈ ਹੈ ਜਿੱਦਾਂ ਬਰੋਸੇ ਦੇ ਸੂਟ 'ਚ ਆਉਂਦੀ ਹੁੰਦੀ ਹੈਗੀ। ਚੈੱਕ ਕਰ ਸਕਦੇ ਹੋ ਤੁਸੀਂ, ਪੱਤੀਆਂ ਬਣੀਆਂ ਹੋਈਆਂ ਨੇ ਵਿੱਚ, ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ ਗਈ ਸੂਟ ਦੀ। ਪੂਰੀ ਸੁਪਰ ਫਾਈਨ ਕੁਆਲਿਟੀ ਹੈਗੀ, Ak Tex ਦੀ ਕਾਟਨ ਰਹਿਣ ਵਾਲੀ ਹੈਗੀ। ਚੈੱਕ ਕਰ ਸਕਦੇ ਹੋ ਤੁਸੀਂ, ਨਾਲ ਕੰਨੀ ਮਿਲੂਗੀ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਹਲਕੀ ਜਿਹੀ ਕੈਮਰਿਕ ਕਾਟਨ ਨਹੀਂ ਹੈਗੀ, ਬਿਲਕੁਲ audi ਦੀ ਤਰ੍ਹਾਂ ਸਟੱਫ ਆ, ਜਿੱਦਾਂ audi ਦਾ ਸਟੱਫ ਹੁੰਦਾ ਗਾ ਨਾ ਵਧੀਆ ਪੂਰਾ ਜਾਨਦਾਰ, ਉੱਦਾਂ ਦਾ ਸਟੱਫ ਹੈਗਾ ਇਹਨਾਂ ਨੂੰ ਲੱਗਿਆ ਹੋਇਆ ਸੂਟਾਂ ਨੂੰ। ਇਹਨਾਂ ਦਾ ਸੂਟਾਂ ਦਾ ਰੇਟ ਆ ਜਿਹੜਾ 500 ਰੁਪਈਆ ਰਹਿਣ ਵਾਲਾ ਗਾ। ਇਹ ਸੀ ਆਪਣੇ ਕੋਲ ਫਸਟ ਕਲਰ, ਮਹਿਰੂਨ ਜਿਹਾ ਤੇ ਆ ਗਿਆ, ਘੁਲਵੇਂ ਜਿਹੇ ਪ੍ਰਿੰਟ ਹੋਣਗੇ ਸਾਰੇ। ਅਗਲਾ ਆ ਗਿਆ ਗ੍ਰੇ ਜੀ, ਦੇਖ ਸਕਦੇ ਹੋਗੇ। ਕੋਈ ਸੂਟ ਕੋਈ ਡਿਜ਼ਾਈਨਿੰਗ ਆ ਗਈ ਜਿਹੜੀ ਕਲਰ ਡਿਜ਼ਾਈਨ ਛੱਡਣ ਵਾਲਾ ਨਹੀਂ ਹੈਗਾ। ਸੈਕੰਡ ਕਲਰ ਆ ਗਿਆ ਆਪਣੇ ਕੋਲੇ, ਇਹ ਗ੍ਰੇ ਚ ਆਉਂਦਾ ਗਾ। ਥਰਡ ਕਲਰ ਜਿਹੜਾ ਆਉਂਦਾ ਗਾ ਆਪਣੇ ਕੋਲੇ, ਇਹ ਬਲੂ ਚ ਆਉਂਦਾ ਗਾ। ਘੁਲਵੇਂ ਜਿਹੇ ਪ੍ਰਿੰਟ ਨੇ, ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ। ਪਲੀਜ਼ ਕਲਰ ਦਾ ਖਾਸ ਧਿਆਨ ਰੱਖਿਆ ਕਰੋ, ਆਪਾਂ ਬੋਲ ਕੇ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਇੱਕ ਵਾਰੀ ਮੈਨੂੰ ਨਾਲ ਜਦੋਂ ਤੁਸੀਂ ਆਰਡਰ ਡਨ ਕਰਦੇ ਹੁੰਦੇ, ਪਲੀਜ਼ ਨਾਲ ਮੈਂਸ਼ਨ ਕਰ ਦਿਆ ਕਰੋ ਵੀ ਆਹ ਵਾਲਾ ਕਲਰ ਲੈਣਾ ਗਾ। ਇਹ ਬਲੂ ਜਿਹਾ ਆ ਗਿਆ ਕਲਰ, ਬਲੂ ਦੇ ਵਿੱਚ ਘੁਲਮਾ ਜਿਹਾ ਪ੍ਰਿੰਟ ਹੈ, ਜਿਵੇਂ ਬਲੂ ਕਹਿ ਸਕਦੇ ਹਾਂ, ਕਾਪਰ ਜਿਹਾ ਸ਼ੇਡ ਕਹਿ ਸਕਦੇ ਹਾਂ, ਮਹਿਰੂਨ ਜਿਹਾ ਕਹਿ ਸਕਦੇ ਹਾਂਗੇ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ। ਐਦਾਂ ਦੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ। ਥਰਡ ਕਲਰ ਆ ਗਿਆ ਇਹਦੇ ਵਿੱਚ। ਅਗਲਾ ਆ ਗਿਆ ਇਹਦੇ ਵਿੱਚ ਮਹਿੰਦੀ ਜਿਹਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ, ਕਲਰ ਹੈਗਾ, ਡਿਜ਼ਾਈਨ ਤਾਂ ਸੇਮ ਹੀ ਹੈਗਾ, ਕਲਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਰਹਿਣ ਵਾਲਾ ਗਾ, ਦੇਖ ਸਕਦੇ ਹੋ।
ਤਿੰਨ ਕਲਰ ਆ ਗਏ, ਮਹਿੰਦੀ ਆ ਗਿਆ, ਬਲੂ ਆ ਗਿਆ, ਗ੍ਰੇ ਤੇ ਆ ਗਿਆ ਤੇ ਮਹਿਰੂਨ ਤੇ ਆ ਗਿਆ। ਅਗਲੀ ਜਿਹੜੀ ਕਲੈਕਸ਼ਨ ਆ ਗਈ, ਇਹ ਆਪਣੇ ਕੋਲੇ audi ਦੀ ਆ ਗਈ। ਇਹਨਾਂ ਦੇ ਜਿਹੜਾ ਸੂਟਾਂ ਦੇ Ak Tex ਦੇ ਦਾ ਰੇਟ ਹੈਗਾ ਉਹ 500 ਰੁਪਈਆ ਰਹਿਣ ਵਾਲਾ। ਜਿਹੜੇ audi ਦੇ ਸੂਟ ਨੇ ਉਹ 600 ਰੁਪਈਆ ਉਹਨਾਂ ਦਾ ਰੇਟ ਰਹਿਣ ਵਾਲਾ ਵਾ। audi 'ਚ ਆਪਣੇ ਕੋਲੇ ਦੋ ਕਲਰ ਪਏ ਨੇ, ਬਾਕੀ ਕਲਰ ਇਹਦੇ ਨਾਲ ਦੇ ਸੇਲ ਹੋਏ ਹੋਏ ਨੇ। ਓਰੀਜਨਲ audi ਹੋ ਗਈ, ਟੈਗ ਮਿਲੂਗਾ ਸਾਰਾ ਕੰਨੀ ਤੇ, ਚੈੱਕ ਕਰ ਸਕਦੇ ਹੋ। ਯੈਲੋ ਮਸਟਰਡ ਕਲਰ ਦਾ ਸੂਟ ਆ ਗਿਆ, ਇਹਦਾ 600 ਰੇਟ ਰਹਿਣ ਵਾਲਾ ਗਾ। ਬਾਕੀ ਤੁਸੀਂ ਸਟੱਫ ਦੀ ਬਿਲਕੁਲ ਵੀ ਟੈਨਸ਼ਨ ਨਾ ਲਿਓ, ਕਿਉਂਕਿ ਜਿਹੜਾ ਆਪਾਂ ਸਟੱਫ ਵੀਡੀਓ ਤੇ ਲਾਉਂਦੇ ਹੁੰਦੇ ਹਾਂ, ਜਿੱਦਾਂ ਦਾ ਹੁੰਦਾ ਆਪਾਂ ਉੱਦਾਂ ਦਾ ਵਿੱਚ ਸਾਰਾ ਕੁਝ ਦੱਸਦੇ ਹੁੰਦੇ ਹਾਂ ਡਿਟੇਲ ਫੁੱਲ। ਇੱਦਾਂ ਨਹੀਂ ਹੈਗੀ ਵੀ ਕੁਛ ਕਹਾਂਗੇ ਕੁਛ ਹੋਰ ਤੇ ਭੇਜਾਂਗੇ ਕੁਛ ਹੋਰ। ਤੁਹਾਡੇ ਪੈਸੇ ਲੱਗੇ ਬਿਲਕੁਲ ਵੀ ਵੇਸਟ ਨਹੀਂ ਜਾਣਗੇ, ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ। ਕਿਉਂਕਿ ਜਿਹੜਾ ਆਪਾਂ ਆਨਲਾਈਨ ਕੱਪੜਾ ਭੇਜਣਾ ਹੁੰਦਾ, ਉਹ ਸਾਰੀ ਜ਼ਿੰਮੇਵਾਰੀ ਸਾਡੀ ਹੁੰਦੀ ਆ। ਕਸਟਮਰ ਨੇ ਸਾਡੇ ਤੇ ਯਕੀਨ ਕਰਨਾ ਹੁੰਦਾ ਤੇ ਆਰਡਰ ਕਰਨਾ ਹੁੰਦਾ, ਪੇਮੈਂਟ ਪਾਉਣੀ ਹੁੰਦੀ ਆ। ਆਪਾਂ ਕਿਸੇ ਵੀ ਕਸਟਮਰ ਨੂੰ ਨਿਰਾਸ਼ ਨਹੀਂ ਕਰਾਂਗੇ। ਅਗਲਾ ਜਿਹੜਾ ਇਹਦੇ ਵਿੱਚ ਆ ਗਿਆ, ਪਿੰਕ ਕਲਰ ਦਾ ਆ ਗਿਆ, ਦੇਖ ਸਕਦੇ ਹੋ ਤੁਸੀਂ ਡਿਜ਼ਾਈਨਿੰਗ। ਇਹ ਆਪਣੇ ਕੋਲੇ ਦੋ ਪੀਸ ਪਏ ਸੀਗੇ। ਅਗਲੇ ਜਿਹੜੇ ਆ ਗਏ, ਇਹ ਆਪਣੇ ਕੋਲੇ princess ਆ ਗਏ। ਇਹਨਾਂ ਦੀ ਸੂਟਾਂ ਦੀ ਆਪਾਂ ਵੀਡੀਓ ਨਹੀਂ ਲਾਈ ਹੈਗੀ। ਆਪਣੇ ਕੋਲੇ ਪੀਸ ਦੋ ਰਹਿ ਗਏ, ਇਹ ਦੋ ਇਹਦੇ ਨਾਲ ਦੇ ਸੇਲ ਹੋ ਗਏ ਨੇ। ਇਹ ਆਪਣੇ ਕੋਲੇ princess ਦੇ ਆ ਗਏ। ਇਹਨਾਂ ਦਾ ਸੂਟਾਂ ਦਾ ਰੇਟ, ਇਹ ਸਿਆਣਿਆਂ ਵਾਸਤੇ ਨੇ, ਜਿਵੇਂ ਬੀਬੀਆਂ ਨੇ ਪਾਉਣੇ ਹੁੰਦੇ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਾਈਟ ਪਿਸਤਾ ਕਲਰ ਦਾ ਸੂਟ ਹੈਗਾ ਇਹ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਕੁਆਲਿਟੀ ਆ ਗਈ ਕੱਪੜੇ ਦੀ। ਸਾਰੀ princess ਦੀ ਕਲੈਕਸ਼ਨ ਰਹਿਣ ਵਾਲੀ ਆ। ਰੇਟ ਟੈਗ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਲੱਗਿਆ ਹੋਇਆ ਸਾਰਾ ਨੰਬਰ ਵਗੈਰਾ ਦੇਖ ਸਕਦੇ ਹੋ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ 850 ਰੁਪਈਆ ਰਹਿਣ ਵਾਲਾ। ਵਿਦਆਊਟ ਦੁਪੱਟਾ ਸੂਟ ਦਾ ਰੇਟ 850 ਰਹਿਣ ਵਾਲਾ। ਇੱਦਾਂ ਨਾ ਸੋਚੋ ਵੀ ਸੂਟ ਕੋਸਟਲੀ ਆ, ਪਰ ਜਦੋਂ ਤੁਸੀਂ ਸਟੱਫ ਨੂੰ ਹੱਥ ਲਾਵੋਗੇ, ਮਹਿੰਗੇ ਤੋਂ ਮਹਿੰਗੇ ਸੂਟ ਨੂੰ ਮਾਤ ਪਾਉਂਦਾ ਗਾ, ਕਿਉਂਕਿ ਇੰਨਾ ਜ਼ਿਆਦਾ ਵਧੀਆ ਸਿੰਪਲ ਸੋਬਰ ਤੇ ਕੁਆਲਿਟੀ ਦੇ ਪੱਖੋਂ ਇੰਨਾ ਜ਼ਿਆਦਾ ਵਧੀਆ ਸੂਟ ਹੈਗਾ, ਦੇਖ ਸਕਦੇ ਹੋਗੇ। ਅਗਲਾ ਜਿਹੜਾ ਇਹਦੇ ਵਿੱਚ ਆ ਗਿਆ, ਆਪਣੇ ਕੋਲੇ ਦੋ ਕਲਰ ਨੇ, ਦੋ ਇਹਦੇ ਨਾਲ ਦੇ ਆਪਣੇ ਸੇਲ ਹੋ ਗਏ ਨੇ ਸੂਟ। 850 ਰੁਪਈਆ ਦਾ ਰੇਟ ਰਹਿਣ ਵਾਲਾ। ਅਗਲਾ ਜਿਹੜਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਗ੍ਰੇ ਆ ਗਿਆ, ਗ੍ਰੇ ਕਲਰ ਦਾ ਸੂਟ ਹੈਗਾ, ਦੇਖ ਸਕਦੇ ਹੋਗੇ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਅੱਖਾਂ ਬੰਦ ਕਰਕੇ ਜਿਹੜੇ ਸੂਟ ਦਿਖਾਏ ਨੇ ਆਪਾਂ, ਜਿੱਦਾਂ ਮਰਜ਼ੀ ਤੁਸੀਂ ਖਰੀਦ ਸਕਦੇ ਹੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੁਹਾਡੇ ਪੈਸੇ ਲੱਗੇ ਵੇਸਟ ਨਹੀਂ ਜਾਣਗੇ, ਇੰਨੀ ਆਪਾਂ ਤੁਹਾਨੂੰ ਜ਼ਿੰਮੇਵਾਰੀ ਦਿੰਦੇ ਆਂਗੇ। ਇਹਨੂੰ ਪ੍ਰਿੰਟ ਸੂਟ ਸਮਝ ਕੇ ਤੁਸੀਂ ਕੋਸਟਲੀ ਨਾ ਕਿਹੋ, ਮਾਰਕੀਟ 'ਚੋਂ ਤੁਹਾਨੂੰ 1000 ਤੋਂ ਘੱਟ ਨਹੀਂ ਇਹ ਮਿਲਣਾ ਹੈਗਾ ਸੂਟ, ਕਿਉਂਕਿ ਇਹ ਰਾਮ ਟੈਕਸ ਦੇ ਕੱਪੜਿਆਂ ਨੂੰ ਵੀ ਮਾਤ ਪਾਉਂਦਾ। ਜਿਹੜਾ ਰਾਮ ਟੈਕਸ ਦਾ ਸਟੱਫ ਹੁੰਦਾ, ਉਦੋਂ ਵੀ ਜ਼ਿਆਦਾ ਹਾਈ ਕੁਆਲਿਟੀ ਦਾ ਹੈਗਾ। ਇੰਨਾ ਜ਼ਿਆਦਾ ਵਧੀਆ ਇਹਨੂੰ ਸਟੱਫ ਲੱਗਿਆ ਹੋਇਆ, ਬੇਸ ਆ ਜਿਹੜਾ ਬਹੁਤ ਜ਼ਿਆਦਾ ਹਾਈ ਕੁਆਲਿਟੀ ਦਾ ਲੱਗਿਆ ਹੋਇਆ ਹੈਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਸੀਗੇ। ਨੈਕਸਟ ਆਪਾਂ ਤੁਹਾਨੂੰ ਦਿਖਾਵਾਂਗੇ ਕਾਟਨ ਦੇ ਦੁਪੱਟੇ। ਕਿਸੇ ਵੀ ਮੇਰੀ ਭੈਣ ਨੇ ਨਾਲ ਮੰਗਵਾਉਣੇ ਨੇ ਤਾਂ ਤੁਸੀਂ ਮੰਗਵਾ ਸਕਦੇ ਹੋ। ਇੱਕ ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਚੈੱਕ ਕਰਵਾ ਦਿੰਨੇ ਆਂਗੇ, ਬਾਕੀ ਆਪਾਂ ਤੁਹਾਨੂੰ ਕਲਰ ਡਿਜ਼ਾਈਨ ਸ਼ੋ ਕਰ ਦਾਂਗੇ।
100 ਰੁਪਏ ਦਾ ਦੁਪੱਟਾ ਰਹਿਣ ਵਾਲਾ ਗਾ। ਮਾਰਕੀਟ 'ਚੋਂ ਵੈਸੇ 125 ਦਾ ਆਰਾਮ ਨਾਲ ਮਿਲਦਾ ਗਾ। ਇੱਕ ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਨੇ ਆਂਗੇ। ਕਿਸੇ ਨੇ ਮੇਰੇ ਤੋਂ ਘਰ ਤੋਂ ਆ ਕੇ ਲੈ ਕੇ ਜਾਣਾ, ਘਰ ਤੋਂ ਆ ਕੇ ਲਿਜਾ ਸਕਦੇ ਹੋ। ਆਨਲਾਈਨ ਮੰਗਵਾਉਣਾ, ਆਨਲਾਈਨ ਮੰਗਵਾ ਸਕਦੇ ਹੋ। ਸੂਟ ਦੇ ਨਾਲ ਆਰਡਰ ਕਰਨਾ, ਸੂਟ ਦੇ ਨਾਲ ਮੰਗਵਾ ਸਕਦੇ ਹੋ। ਦੁਪੱਟੇ ਦਾ ਲੈਂਥ ਬਣਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਰਹਿਣ ਵਾਲਾ ਗਾ। ਪਿਓਰ ਕਾਟਨ ਦਾ ਦੁਪੱਟਾ ਹੋਊਗਾ, 2.25 ਮੀਟਰ ਦਾ ਹੋਊਗਾ, 2.25 ਤੋਂ 2.5 ਦੇ ਵਿੱਚ ਵਿੱਚ ਹੀ ਹੈਗਾ, ਦੇਖ ਸਕਦੇ ਹੋ। ਕਿਉਂਕਿ ਆਪਾਂ ਦੁਪੱਟਿਆਂ ਦੀ ਵੀਡੀਓ ਘੱਟ ਲਾਉਂਦੇ ਹਾਂ, ਦੁਪੱਟਿਆਂ ਦੀ ਨਾ ਸੇਲ ਮੇਰੇ ਕੋਲੇ ਘਰ ਤੋਂ ਬਹੁਤ ਜ਼ਿਆਦਾ ਆ ਗਈ। ਥੋੜ੍ਹੇ ਦਿਨਾਂ ਬਾਅਦ ਮੇਰੇ ਕੋਲੇ ਦੁਪੱਟੇ ਆਉਂਦੇ ਨੇ ਤੇ ਨਾਲ ਦੀ ਨਾਲ ਸੇਲ ਹੁੰਦੇ ਨੇ। ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ। ਪਹਿਲਾ ਕਲਰ ਜਿਹੜਾ ਦਿਖਾਇਆ ਉਹ ਵੀ ਗ੍ਰੇ 'ਚ ਆ, ਨੈਕਸਟ ਕਲਰ ਵੀ ਗ੍ਰੇ 'ਚ ਆ। ਅਗਲੇ ਜਿਹੜੇ ਕਲਰ ਆ ਗਏ ਬੀਬੀਆਂ ਲਈ ਆ ਗਏ, ਜਿਵੇਂ ਥੋੜ੍ਹੇ ਜ਼ਿਆਦਾ ਏਜ ਦੀਆਂ ਬੀਬੀਆਂ ਨੇ ਲੈਣੀਆਂ ਹੋਣ ਉਹਨਾਂ ਲਈ ਨੇ। ਅਗਲਾ ਵੀ ਗ੍ਰੇ 'ਚ ਹੈਗਾ, ਫਰੋਜੀ ਬਾਰਡਰ ਬਣਿਆ ਹੋਇਆ ਗਾ। ਅਗਲਾ ਦੁਪੱਟਾ ਆ ਗਿਆ ਫਰੋਜੀ, ਇਹ ਜੈਪੁਰੀ 'ਚ ਆ ਗਿਆ ਫਰੋਜੀ। ਬਾਕੀ ਆਪਣਾ ਪਨੇ ਦੀ ਤੇ ਲੈਂਥ ਦੀ ਤੁਸੀਂ ਟੈਨਸ਼ਨ ਨਾ ਲਿਓ ਵੀ ਆਪਾਂ ਖੋਲ੍ਹ ਕੇ ਨਹੀਂ ਦਿਖਾਉਂਦੇ। ਕਿਸੇ ਭੈਣ ਨੇ ਸਿਲੈਕਟ ਕਰਨੀ ਨੇ ਤਾਂ ਆਪਣੇ ਨਾਲ ਵੀਡੀਓ ਕਾਲ ਤੇ ਵੀ ਕੰਟੈਕਟ ਕਰ ਸਕਦੇ ਨੇ। ਅਗਲਾ ਵੀ ਜੈਪੁਰੀ 'ਚ ਆ ਗਿਆ, ਚੈੱਕ ਕਰ ਸਕਦੇ ਹੋ ਕਲਰ ਡਿਜ਼ਾਈਨ। ਆਹ ਵਾਲੀਆਂ ਡਿਜ਼ਾਈਨਿੰਗਾਂ ਜਿਹੜੀਆਂ ਆਈਆਂ ਨੇ ਬਿਲਕੁਲ ਨਿਊ ਆਈਆਂ ਨੇ। ਦੁਪੱਟਿਆਂ ਦੀ ਆਪਾਂ ਘੱਟ ਹੀ ਵੀਡੀਓ ਲਾਉਂਦੇ ਹੁੰਦੇ ਹਾਂ ਕਿਉਂਕਿ ਦੁਪੱਟਿਆਂ ਦੀ ਆਪਣੇ ਕੋਲੇ ਸੇਲ ਐਦਾਂ ਹੀ ਬਹੁਤ ਜ਼ਿਆਦਾ ਆ ਗਈ, ਦੇਖ ਸਕਦੇ ਹੋਗੇ। ਅਗਲਾ ਜਿਹੜਾ ਆ ਗਿਆ, ਜਿਵੇਂ ਆਪਾਂ ਸਿੰਗਲ ਕਲਰ ਕਿਸੇ ਸੂਟ ਨਾਲ ਲੈਣਾ ਹੋਵੇ, ਇਹ ਮੇਰੇ ਕੋਲੇ ਹੁਣੇ ਕਈ ਬਹੁਤ ਜ਼ਿਆਦਾ ਦੁਪੱਟੇ ਆਏ ਸੀਗੇ, ਇੱਕ ਦੋ ਪੀਸ ਹੀ ਰਹਿੰਦੇ ਨੇ, ਸਾਰੇ ਕਲੀਅਰ ਹੋਈ ਜਾਂਦੇ ਨੇ ਨਾਲ ਦੀ ਨਾਲ। ਅਗਲਾ ਫਰੋਜੀ ਆ ਗਿਆ, ਜਿਵੇਂ ਆਪਾਂ ਸੂਟ ਨਾਲ ਲਗਾਉਣਾ ਹੋਣ ਸਿੰਗਲ ਕਲਰ ਦੇ। ਅਗਲਾ ਆ ਗਿਆ ਗੋਲਡਨ ਚ, ਬਹੁਤ ਜ਼ਿਆਦਾ ਵਧੀਆ ਸੋਹਣੀ ਡਿਜ਼ਾਈਨਿੰਗ ਆ ਗਈ। ਸਰਦਾਰੀ ਜਿਹੇ ਦੁਪੱਟੇ ਨੇ ਸਾਰੇ, ਰੰਗ ਵੀ ਜਿਹੜੇ ਆਪਾਂ ਨਾ ਦੁਪੱਟਿਆਂ ਦੇ ਪੂਰੇ ਵਧੀਆ ਚੁਣਵੇਂ ਚੁਣਵੇਂ ਲੈ ਕੇ ਆਉਂਦੇ ਆ। ਪਿਓਰ ਕਾਟਨ 'ਚ ਦੁਪੱਟੇ ਨੇ। ਗੋਲਡਨ ਆ ਗਿਆ, ਅਗਲਾ ਫਰੋਜੀ ਆ ਗਿਆ। ਦੁਪੱਟੇ ਆਪਣੇ ਕੋਲੇ ਹੋਰ ਵੀ ਬਹੁਤ ਜ਼ਿਆਦਾ ਪਏ ਨੇ, ਕਿਸੇ ਮੇਰੀ ਭੈਣ ਨੇ ਸਿਲੈਕਟ ਕਰਨੇ ਨੇ ਵੀਡੀਓ ਕਾਲ ਤੇ ਕਰ ਸਕਦੇ ਹੋ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਦੁਬਾਰਾ।